ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬੀ ਕੱਲ੍ਹ ਟ੍ਰਿਬਿਊਨ ਅਖਬਾਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਗਿਆਰ੍ਹਵੇਂ ਗਰਲਜ਼ ਹੋਸਟਲ ਦਾ ਨਾਂ ਅਠਾਰ੍ਹਵੀਂ ਸਦੀ ਦੀ ਇੰਦੌਰ ਦੀ ਇੱਕ ਮਹਾਰਾਣੀ ਜਿਹੜੀ ਹੈ ਅ, ਅਹਿਲਿਆ ਬਾਈ ਹੋਲਕਰ, ਉਹਦੇ ਨਾਂ ਤੇ ਰੱਖਣ ਦਾ ਫੈਸਲਾ ਕਰਿਆ ਹੈਗਾ। ਤੇ ਉਸ ਟ੍ਰਿਬਿਊਨ ਦੀ ਅਖਬਾਰ ਅਨੁਸਾਰ ਵਾਈਸ ਚਾਂਸਲਰ ਨੇ ਇਸ ਗਿਆਰ੍ਹਵੇਂ ਹੋਸਟਲ ਦੇ ਲਈ ਕੁਛ ਇੱਕ ਪੈਨਲ ਬਣਾਇਆ ਸੀਗਾ। ਉਸ ਪੈਨਲ ਨੇ ਕੁਛ ਨਾਂ ਵਿਚਾਰੇ ਸੀ। ਅ, ਉਹਨਾਂ ਨਾਵਾਂ ਨੂੰ ਵਿਚਾਰਨ ਤੋਂ ਬਾਅਦ ਇਹ ਨਾਂ ਰੱਖਣ ਦਾ ਫੈਸਲਾ ਕੀਤਾ ਗਿਆ। ਤੇ ਜ- ਜਿਹੜੇ ਨਾਂ ਵਿਚਾਰੇ ਗਏ ਸਨ, ਜਿਹੜੇ ਨਾਂ ਆਏ, ਉਹਨਾਂ ਦੇ ਵਿੱਚ ਜਿਹੜਾ ਹੈ ਅ, ਜਿਹੜੀ ਆਪਣੇ ਬਹੁਤ ਵੱਡੀ ਐਸਟਰੋਨੌਟ ਹੋਈ ਹੈ ਕਲਪਨਾ ਚਾਵਲਾ, ਉਹਦਾ ਨਾਂ ਵੀ ਆਇਆ ਸੀ। ਅੰਮ੍ਰਿਤ ਕੌਰ ਰਾ- ਜਿਹੜੀ ਹੈ ਅ, ਰਾਜਕੁਮਾਰੀ ਅੰਮ੍ਰਿਤ ਕੌਰ, ਜਿਹੜੀ ਕਪੂਰਥਲੇ ਦੇ ਰਾਜੇ ਦੀ ਬੇਟੀ ਸੀ ਤੇ ਜਿਹੜੀ ਛੱਡ ਛਡਾ ਕੇ ਇੱਕ ਅ, ਗਾਂਧੀ ਜੀ ਦੇ ਆਸ਼ਰਮ ਚਲੀ ਗਈ ਤੇ ਉਸ ਤੋਂ ਬਾਅਦ ਉਹ ਅ, ਆਜ਼ਾਦੀ ਲਹਿਰ ਦੇ ਵਿੱਚ ਉਹਨੇ ਹਿੱਸਾ ਪਾਇਆ। ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਕੁਝ ਚੌਦਾਂ ਪੰਦਰਾਂ ਔਰਤਾਂ ਦਾ ਯੋਗਦਾਨ ਹੈ, ਉਹਨਾਂ ਚੋਂ ਅ, ਰਾਜਕੁਮਾਰੀ ਅੰਮ੍ਰਿਤ ਕੌਰ ਵੀ ਇਹ ਸ਼ਾਮਲ ਹੈ ਤੇ ਉਹ ਭਾਰਤ ਦੀ ਪਹਿਲੀ ਹੈਲਥ ਮਿਨਿਸਟਰ ਵੀ ਰਹੀ, ਉਹਦਾ ਨਾਂ ਵੀ ਵਿਚਾਰ ਅਧੀਨ ਸੀ ਕਲਪਨਾ ਚਾਵਲਾ ਦਾ। ਮਾਤਾ ਖੀਵੀ, ਜਿਹੜੀ ਸਿੱਖ ਦੇ ਵਿੱਚ ਲੰਗਰ ਇਤਿਹਾਸ ਦੇ ਵਿੱਚ ਜਿਹਦਾ ਵੱਡਾ ਨਾਂ ਹੈ, ਉਹ ਵੀ ਸ਼ਾਮਲ ਸੀ। ਸ਼ਕੁੰਤਲਾ ਦੇਵੀ, ਜਿਹੜੀ ਬਹੁਤ ਵੱਡੀ ਮੈਥਮੈਟੀਸ਼ੀਅਨ ਸੀ, ਉਹਦਾ ਨਾਂ ਵੀ ਸ਼ਾਮਲ ਸੀ। ਪਰ ਇਹਨਾਂ ਸਾਰੇ ਨਾਵਾਂ ਨੂੰ ਛੱਡ ਕੇ ਜਿਹੜੀ ਕਮੇਟੀ ਹੈ ਉਸ ਨੇ ਜਿਹੜਾ ਹੈ ਅ, ਅਹਿਲਿਆ ਬਾਈ ਹੋਲਕਰ ਦਾ ਨਾਂ ਪੇਸ਼ ਕਰ ਦਿੱਤਾ ਤੇ ਵਾਈਸ ਚਾਂਸਲਰ ਨੇ ਉਹਨੂੰ ਮਨਜ਼ੂਰੀ ਦੇ ਦਿੱਤੀ। ਅ ਸਾਨੂੰ ਇਸ ਨਾਂ ਰੱਖਣ ਦੇ ਉੱਤੇ ਸਖਤ ਇਤਰਾਜ਼ ਹੈ। ਅ, ਜਿਹੜੇ ਪਹਿਲਾਂ ਦਸ ਹੋਸਟਲ ਕੁੜੀਆਂ ਦੇ ਹੈਗੇ ਹੈ, ਉਹਨਾਂ ਦੇ ਨਾਂ ਜਿਹੜੇ ਹੈ ਉਹ ਦੇਖਣ ਦੀ ਲੋੜ ਹੈ। ਕੱਲੇ ਕੱਲੇ ਨਾਂ ਦੇ ਉੱਤੇ ਆਪਾਂ ਨਿਗਾਹ ਮਾਰਦੇ ਹਾਂ। ਰਾਣੀ ਲక్ష్ਮੀ ਬਾਈ, ਸਾਨੂੰ ਪਤਾ ਹੈ ਵੀ ਉਹ ਦੇਸ਼ ਭਰ ਦੀ ਇੱਕ ਇੱਕ ਔਰਤ ਸ਼ਕਤੀ ਦੀ ਚਿੰਨ੍ਹ ਹੈ। ਅ, ਸਰੋਜਨੀ ਨਾਇਡੂ ਅ, ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਲੜਨ ਵਾਲੀ ਔਰਤ ਹੈ, ਬਹਾਦਰ। ਕਸਤੂਰਬਾ ਗਾਂਧੀ ਮਹਾਤਮਾ ਗਾਂਧੀ ਦੀ ਪਤਨੀ ਹੈ ਤੇ ਉਹਦਾ ਵੀ ਆਪਣਾ ਇੱਕ ਯੋਗਦਾਨ ਹੈ। ਸਵਿਤਰੀ ਬਾਈ ਫੂਲੇ, ਜਿਹਨੇ ਔਰਤਾਂ ਦੀ ਸਿੱਖਿਆ ਦੇ ਵਿੱਚ ਬੜੀਆਂ ਅ, ਅ, ਵਿਖਮ ਪਰਿਸਥਿਤੀਆਂ ਦੇ ਵਿੱਚ ਕੰਮ ਕੀਤਾ ਹੈਗਾ, ਲੋਕਾਂ ਦੇ ਵਿੱਚ ਇੱਕ ਚਾਨਣ ਮੁਨਾਰਾ ਨੇ। ਫਲੋਰੈਂਸ ਨਾਈਟਿੰਗੇਲ, ਜਿਹੜੀ ਸੇਵਾ ਦਾ ਇੱਕ ਚਿੰਨ੍ਹ ਮੰਨੀ ਜਾਂਦੀ ਹੈ। ਅੰਮ੍ਰਿਤਾ ਪ੍ਰੀਤਮ ਪੰਜਾਬ ਦੀ ਇੱਕ ਬਹਾਦਰ ਜਿਹੜੀ ਹੈ ਉਹ ਇੱਕ ਔਰਤ ਹੈ, ਕਵਿੱਤਰੀ। ਨੀਰਜਾ ਭਨੋਟ, ਜਿਹੜੀ ਇੱਕ ਪਾ- ਅ, ਜਿਹੜੀ ਅ, ਆਪਣਾ ਜਹਾਜ਼ ਦੀ ਉਹ ਸੀਗੀ ਕਰਿਊ ਦੀ ਮੈਂਬਰ ਤੇ ਜਿਹਨੂੰ ਮਾਰ ਦਿੱਤਾ ਗਿਆ ਸੀ ਜਿਹੜਾ ਜਹਾਜ਼ ਕਾਬਲ ਨੂੰ ਗਿਆ ਸੀਗਾ, ਤੇ ਉਹ ਉਹਦਾ ਨਾਂ ਹੈ ਇੱਕ। ਮਾਤਾ ਗੁਜਰੀ ਜੀ, ਆਪਾਂ ਨੂੰ ਕੋਈ ਉਹਦੇ ਅ, ਸਾਨੂੰ ਦੱਸਣ ਦੀ ਲੋੜ ਨਹੀਂ ਵੀ ਕੌਣ ਨੇ। ਬੇਬੇ ਨਾਨਕੀ, ਉਹਨਾਂ ਦੇ ਬਾਰੇ ਵੀ ਦੱਸਣ ਦੀ ਲੋੜ ਨਹੀਂ। ਮਦਰ ਟਰੇਸਾ, ਉਹਦੇ ਬਾਰੇ ਵੀ ਦੱਸਣ ਦੀ ਲੋੜ ਨਹੀਂ। ਜਾਣੀ ਐਡੇ ਪ੍ਰੋਮੀਨੈਂਟ ਬੰਦਿਆਂ ਦੇ ਨਾਂ ਨੇ ਜਿਹੜੇ ਹੋਸਟਲ ਦਸ ਪਹਿਲਾਂ ਬਣੇ ਹੋਏ ਹੈ।
ਹੁਣ ਜਿਹੜਾ ਗਿਆਰ੍ਹਵਾਂ ਹੋਸਟਲ ਹੈ, ਜੇ ਉਹ ਕਲਪਨਾ ਚਾਵਲਾ ਦੇ ਨਾਂ ਤੇ ਹੁੰਦਾ, ਮਾਤਾ ਖੀਵੀ ਜੀ ਦੇ ਨਾਂ ਤੇ ਹੁੰਦਾ ਜਾਂ ਅਮਰ ਰਾਜਕੁਮਾਰੀ ਅੰਮ੍ਰਿਤ ਕੌਰ ਦੇ ਨਾਂ ਤੇ ਹੁੰਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ ਆਉਣਾ। ਹੁਣ ਜਿਹੜੀ ਰਾਣੀ ਲక్ష్ਮੀ, ਜਿਹੜੀ ਅਹਿਲਿਆ ਬਾਈ ਹੋਲਕਰ ਹੈ, ਉਹ ਸਾਡੇ ਇਸ ਇੱਧਰਲਾ ਪੰਜਾਬ, ਹਰਿਆਣਾ, ਹਿਮਾਚਲ, ਇਸ ਖਿੱਤੇ ਦੇ ਵਿੱਚ ਉਸ ਦਾ ਕੋਈ ਮਹੱਤਵ ਨਹੀਂ। ਜਿਹੜੀ ਟ੍ਰਿਬਿਊਨ ਨੇ ਗੱਲ ਲਿਖੀ ਹੈ ਕਿ ਉਹ ਬੜੀ ਵੱਡੀ ਸੋਸ਼ਲ ਰਿਫਾਰਮਰ ਸੀ, ਉਹਨੇ ਬਹੁਤ ਸਾਰੇ ਜਿਹੜੇ ਹਿੰਦੂ ਮੰਦਰ ਹੈ ਉਹਨਾਂ ਨੂੰ ਮੁੜ ਸਥਾਪਿਤ ਕੀਤਾ, ਇਹ ਕਿਹੜਾ ਵੱਡਾ ਕ੍ਰੈਡਿਟ ਵਾਲਾ ਕੰਮ ਹੈ? ਇੱਕ ਵਿਦਿਆਰਥੀਆਂ ਨੇ ਹੋਸਟਲ ਦੇ ਵਿੱਚ ਰਹਿਣਾ ਹੈ, ਉਹਨਾਂ ਵਿਦਿਆਰਥੀਆਂ ਨੂੰ ਇਸ ਗੱਲ ਨਾਲ ਕੀ ਇਨਸਪੀਰੇਸ਼ਨ ਹੈ? ਸਾਨੂੰ ਲੱਗਦਾ ਵੀ ਇਹ ਬਿਲਕੁਲ ਗਲਤ ਹੈ, ਇਹਦੇ ਤੇ ਮੁੜ ਵਿਚਾਰ ਕਰਨੀ ਚਾਹੀਦੀ ਹੈ। ਆ ਜਿਹੜੇ ਪਹਿਲੇ ਨਾਂ ਵਿਚਾਰੇ ਹੈ, ਇਹਨਾਂ ਚੋਂ ਕੋਈ ਨਾਂ ਰੱਖਿਆ ਜਾ ਸਕਦਾ ਹੈ। ਗਦਰੀ ਗੁਲਾਬ ਕੌਰ ਦੇ ਨਾਂ ਤੇ ਹੋਸਟਲ ਦਾ ਨਾਂ ਰੱਖਿਆ ਜਾ ਸਕਦਾ ਹੈ, ਮਾਈ ਭਾਗੋ ਦੇ ਨਾਂ ਦੇ ਉੱਤੇ ਰੱਖਿਆ ਜਾ ਸਕਦਾ ਹੈ। ਸੋ ਇਹ ਨਾਂ ਸਾਨੂੰ ਇਤਰਾਜ਼ ਹੈ। ਸਾਡੇ ਇਸ ਇੱਧਰਲਾ ਜਿਹੜਾ ਸਾਡਾ ਪੰਜਾਬੀ, ਹਰਿਆਣਾ ਦਾ, ਹੋਰ ਇਸ ਖਿੱਤੇ ਦਾ ਸੱਭਿਆਚਾਰ ਹੈ, ਉਹਦੇ ਵਿੱਚੋਂ ਰੱਖਿਆ ਜਾ ਸਕਦਾ। ਕੋਈ ਬਹੁਤ ਵੱਡੀ ਨੈਸ਼ਨਲ ਇੰਟਰਨੈਸ਼ਨਲ ਫਿਗਰ ਹੋਵੇ, ਉਹਦੇ ਨਾਂ ਤੇ ਰੱਖਿਆ ਜਾ ਸਕਦਾ ਹੈ। ਇਹ ਬਿਲਕੁਲ ਹੀ ਗਲਤ ਹੈ। ਇਹ ਬੀਜੇਪੀ ਦੀ ਜਿਹੜੀ ਇੱਕ ਆਪਣਾ ਪੁਰਾਤਨ ਹੈਗਾ ਉਹਨਾਂ ਦਾ ਸਿਸਟਮ, ਉਹਦੇ ਵਿੱਚੋਂ ਉਹ ਇੱਕ ਹਿੰਦੂਤਵ ਦੇ ਏਜੰਡੇ ਦੇ ਤਹਿਤ ਅਜਿਹਾ ਨਾਂ ਰੱਖਿਆ ਜਾ ਰਿਹਾ ਹੈ। ਅਸੀਂ ਸਾਰੇ ਪੰਜਾਬੀਆਂ ਨੂੰ, ਆਮ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਹਾਂ ਕਿ ਅਜਿਹੇ ਨਾਮਾਂ ਤੇ ਇਤਰਾਜ਼ ਕਰਿਆ ਜਾਵੇ। ਅਸੀਂ ਅੱਜ ਨਾਲ ਲੱਗਦੇ ਹੱਥ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਬਣਾਈ ਸੀ। ਮਹਾਰਾਜਾ ਭੁਪਿੰਦਰ ਸਿੰਘ ਸਾਡੇ ਨੌਜਵਾਨਾਂ ਲਈ ਕਿਹੜਾ ਇੱਕ ਆਈਕੋਨ ਹੈਗਾ, ਇੱਕ ਬਹੁਤ ਵੱਡਾ, ਵੀ ਜਿਹੜੇ ਦੇ ਨਾਂ ਦੇ ਉੱਤੇ ਰੱਖਿਆ ਜਾਵੇ। ਉਹਨਾਂ ਦੇ ਬਾਰੇ, ਉਹਨਾਂ ਦੀਆਂ ਕਰਤੂਤਾਂ ਬਾਰੇ ਜੇ ਕਿਸੇ ਨੇ ਪੜ੍ਹਨਾ ਹੋਵੇ ਤਾਂ ਜਿਹੜੇ ਪਰਜਾ ਮੰਡਲ ਲਹਿਰ ਦੇ ਜਿਹੜੇ ਦਸਤਾਵੇਜ਼ ਹੈ ਉਹਨਾਂ ਨੂੰ ਪੜ੍ਹ ਲਿਆ ਜਾਵੇ, ਉਹ ਕੀ ਕੀ ਕਰਮ ਕਰਦੇ ਰਹੇ ਹੈ। ਉਹ ਕਿਸੇ ਵੀ ਤਰ੍ਹਾਂ ਨਾਲ ਸਾਡੇ ਪੰਜਾਬ ਦੇ ਲੋਕਾਂ ਲਈ ਕੋਈ ਆਈਕੋਨ ਨਹੀਂ ਹੈਗੇ, ਕੋਈ ਰਾਹ ਦਸੇਰਾ ਨਹੀਂ ਹੈਗੇ। ਉਹਨੂੰ ਵੀ ਬਦਲ ਕੇ ਅੱਜ ਦੀ ਹੁਣ ਪੰਜਾਬ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨੂੰ ਵੀ ਅਸੀਂ ਕਹਿਣਾ ਚਾਹਾਂਗੇ ਕਿ ਉਹਦਾ ਨਾਂ ਬਦਲ ਕੇ ਕਿਸੇ ਅਜਿਹੇ ਵਿਅਕਤੀ ਦੇ ਨਾਂ ਤੇ ਰੱਖਿਆ ਜਾਣਾ ਚਾਹੀਦਾ ਜਿਹੜਾ ਕਿ ਵਿਦਿਆਰਥੀਆਂ ਨੂੰ ਜਿਹੜਾ ਹੈ ਉਤਸ਼ਾਹਿਤ ਕਰਦਾ ਹੋਵੇ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਕਿ ਅਮਰੀਕਾ ਦੇ ਵਿੱਚ ਜਿਹੜੀ ਅਦਾਲਤ ਦੇ ਵਿੱਚ ਕੇਸ ਚੱਲਦਾ ਹੈਗਾ ਅਡਾਨੀ ਦੇ ਵਿਰੁੱਧ, ਉਸ ਦੇ ਕੱਲ੍ਹ ਜਿਹੜੀ ਅਠਾਰਾਂ ਤਰੀਕ ਹੈ, ਉਸ ਦੇ ਵਿੱਚ ਜਿਹੜੀ ਕੋਰਟ ਦੀ ਪ੍ਰੋਸੀਡਿੰਗ ਹੈ, ਉਹਦੇ 'ਚ ਆਇਆ ਕਿ ਅਸੀਂ ਅਡਾਨੀ ਤੇ ਉਹਦਾ ਜਿਹੜਾ ਭਤੀਜਾ ਗੌਤਮ, ਜਿਹੜਾ ਸਾਗਰ ਅਡਾਨੀ, ਉਸ ਦੋਨਾਂ ਨੂੰ ਭਾਰਤ ਸਰਕਾਰ ਦਾ ਜਿਹੜਾ ਮੰਤ ਮੰਤਰਾਲੇ ਹੈਗਾ, ਲਾ ਮਿਨਿਸਟਰੀ ਹੈ, ਉਹਦੇ ਰਾਹੀਂ ਉਹਨਾਂ ਨੂੰ ਸਮਨ ਭੇਜ ਰਹੇ ਹਾਂ ਤਾਂ ਕਿ ਉਹ ਆ ਜਾਣ। ਹੁਣ ਦੇਖਦੇ ਹਾਂ, ਭਾਰਤ ਸਰਕਾਰ ਕਹਿੰਦੀ ਸੀ ਵੀ ਇਹ ਤਾਂ ਦੋ ਵਿਅਕਤੀਆਂ ਦਾ, ਇਹ ਕਿਸੇ ਵਿਅਕਤੀ ਦੇ ਵਿੱਚ ਦੋ ਸਟੇਟ ਗੌਰਮੈਂਟਾਂ ਦਾ ਕੀ ਆਉਣਾ ਹੈਗਾ। ਇੱਥੇ ਹੁਣ ਦੇਖਦੇ ਹਾਂ ਗੌਰਮੈਂਟ ਆਉਂਦੀ ਹੈ ਕਿ ਨਹੀਂ। ਸਟੇਟਸ ਜਿਹੜੀਆਂ ਨੇ, ਦੋ ਸਟੇਟਸ, ਸਟੇਟ ਗੌਰਮੈਂਟਾਂ ਨਹੀਂ, ਸਟੇਟਸ ਜਿਹੜੀਆਂ ਨੇ, ਦੋ ਰਾਜ, ਦੋ ਜਿਹੜੇ ਆ ਦੇਸ਼ ਦੇ ਮੁਖੀ, ਤੇ ਹੁਣ ਦੇਖਦੇ ਹਾਂ ਵੀ ਇਹ ਮੁਖੀ ਕੁਛ ਕਰਦੇ ਆ ਕਿ ਨਹੀਂ। ਤੇ ਉਹਦੇ ਉੱਤੇ ਦੋ ਸੌ ਪੈਂਹਠ ਮਿਲੀਅਨ ਡਾਲਰ ਦੀ ਰਿਸ਼ਵਤ ਦੇ ਕੇ ਨਜਾਇਜ਼ ਕੰਮ ਕਰਾਉਣ ਦਾ ਜਿਹੜਾ ਕੇਸ ਹੈ ਉਹ ਚੱਲ ਰਿਹਾ ਹੈ।
ਅਗਲੀ ਗੱਲ ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ ਉਹ ਇਹ ਹੈ ਵੀ ਤਾਮਿਲਨਾਡੂ ਦੇ ਵਿੱਚ ਜਿਹੜੀ ਸਰਕਾਰ ਹੈ ਉਸ ਨੇ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਹੈ, ਐਨ ਈ ਪੀ ਦੋ ਹਜ਼ਾਰ ਵੀਹ, ਉਹਨੂੰ ਰੱਦ ਕਰਿਆ ਹੋਇਆ ਹੈ। ਉਹਨਾਂ ਦਾ ਐਲਾਨ ਹੈ ਵੀ ਇਹ ਪਾਲਿਸੀ ਜਿਹੜੀ ਹੈ ਪ੍ਰਾਈਵੇਟਾਈਜੇਸ਼ਨ ਤੇ ਗਲੋਬਲਾਈਜ਼ ਆਪਣੇ ਪ੍ਰਾਈਵੇਟਾਈਜੇਸ਼ਨ ਦਾ ਤੇ ਕਾਰਪੋਰੇਟਾਈਜੇਸ਼ਨ ਦਾ ਤੇ ਦੂਜਾ ਇਹ ਫਿਰਕੂ ਕਰਨ ਦਾ ਦਸਤਾਵੇਜ਼ ਹੈ, ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ। ਕੇਂਦਰ ਸਰਕਾਰ ਉਹਨਾਂ ਦੇ ਜਿਹੜੇ ਸਮੱਗਰ ਸਿੱਖਿਆ ਅਭਿਆਨ ਦੇ ਜਿਹੜੇ ਫੰਡ ਨੇ ਇੱਕੀ ਸੌ ਬਵੰਜਾ ਕਰੋੜ ਰੁਪਈਏ ਦੇ ਫੰਡ ਉਹ ਰੋਕ ਰੱਖੇ ਹੈ। ਤੇ ਸਿੱਖਿਆ ਮੰਤਰੀ ਜਿਹੜਾ ਕੇਂਦਰ ਸਰਕਾਰ ਦਾ ਉਹ ਕਹਿ ਰਿਹਾ ਵੀ ਤੁਸੀਂ ਜੇ ਇਹ ਪੈਸੇ ਲੈਣੇ ਹੈ ਤਾਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਹੈ ਉਸ ਨੂੰ ਲਾਗੂ ਕਰੋ। ਉਹ ਕਹਿੰਦੇ ਵੀ ਅਸੀਂ ਤਾਂ ਕਰਨੀ ਨਹੀਂ। ਉਹਦੇ ਵਿੱਚ ਅਗਲੀ ਗੱਲ ਧਰਮਿੰਦਰ ਪ੍ਰਧਾਨ ਜੀ ਕਹਿੰਦੇ ਆ ਵੀ ਤੁਸੀਂ ਤਾਂ ਉਹਦੇ 'ਚ ਜਿਹੜਾ ਸਾਡਾ ਥ੍ਰੀ ਲੈਂਗੁਏਜ ਫਾਰਮੂਲਾ ਹੈ, ਤਿੰਨ ਭਾਸ਼ਾਈ ਫਾਰਮੂਲਾ ਹੈ, ਉਹਨੂੰ ਵੀ ਲਾਗੂ ਕਰਨ ਤੋਂ ਇਨਕਾਰੀ ਹੋ। ਜੇ ਤੁਸੀਂ ਉਹ ਨਾ ਕਰਾਂਗੇ ਤੁਹਾਨੂੰ ਇਹ ਪੈਸੇ ਨਹੀਂ ਮਿਲਣੇ ਤੇ ਤੁਸੀਂ ਦੇਸ਼ ਦੇ ਸੰਵਿਧਾਨ ਦੀ ਉਲੰਘਣਾ ਕਰ ਰਹੇ ਹੋ, ਇਹ ਕਹਿਤਾ। ਉਹਦਾ ਜਵਾਬ ਵੀ ਉਹਨਾਂ ਨੇ ਕਰੜੇ ਤੌਰ ਤੇ ਦਿੱਤਾ ਹੈ। ਉਹ ਦੱਸਦੀ ਹੈ ਵੀ ਉੱਨੀ ਸੌ ਸੈਂਤੀ ਤੋਂ ਹੀ ਤਾਮਿਲਨਾਡੂ ਦੇ ਵਿੱਚ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਹੀ ਹਿੰਦੀ ਥੋਪੇ ਜਾਣ ਦਾ ਵਿਰੋਧ ਕਰਿਆ ਜਾਂਦਾ ਹੈਗਾ। ਉੱਨੀ ਸੌ ਅਠਾਹਠ ਤੋਂ ਲਗਾਤਾਰ ਜਿਹੜਾ ਹੈ ਉਹ ਇਸ ਗੱਲ ਦੇ ਉੱਤੇ ਲੱਗੇ ਹੋਏ ਆ ਵੀ ਅਸੀਂ ਸਾਡੇ ਸੂਬੇ ਦੇ ਵਿੱਚ ਦੋ ਭਾਸ਼ਾਵਾਂ ਹੀ ਪੜ੍ਹਾਵਾਂਗੇ, ਤਾਮਿਲਨਾਡੂ ਤੇ ਇੰਗਲਿਸ਼। ਤੀਜੀ ਭਾਸ਼ਾ ਜਿਹੜੀ ਉਹ ਹਿੰਦੀ ਵਜੋਂ ਠੋਸਣ ਦੀ ਕੋਸ਼ਿਸ਼ ਜਿਹੜੀ ਹੋ ਰਹੀ ਹੈ ਉਹਦਾ ਉਹ ਵਿਰੋਧ ਕਰਦੇ ਹੈ। ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ ਉਹਦੇ ਵਿੱਚ ਵੀ ਤੀਜੀ ਭਾਸ਼ਾ ਵਜੋਂ ਹਿੰਦੀ ਕਹਿਣ ਦਾ ਤਾਂ ਨਹੀਂ ਹੈ, ਪਰ ਅਸਿੱਧਾ ਤਰੀਕਾ ਇਹੀ ਹੈ ਵੀ ਹਿੰਦੀ ਇੱਥੇ ਲਾਗੂ ਕਰੋ। ਸੋ ਇਹਦਾ ਉਹ ਵਿਰੋਧ ਕਰਦੇ ਹੈ। ਤੇ ਅੱਗੋਂ ਮੁੱਖ ਮੰਤਰੀ ਸਟਾਲਿਨ ਨੇ ਸਵਾਲ ਕੀਤਾ ਵੀ ਮੰਤਰੀ ਜੀ ਸਾਨੂੰ ਜਰਾ ਇਹ ਦੱਸ ਦਿਓ ਵੀ ਭਾਰਤੀ ਸੰਵਿਧਾਨ ਦੀ ਕਿਹੜੀ ਧਾਰਾ ਦੀ ਉਲੰਘਣਾ ਹੈ ਜਿਹੜੀ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਇਹ ਲਿਖਿਆ ਹੋਇਆ ਕਿ ਤਿੰਨ ਭਾਸ਼ਾਈ ਲੈਂਗੁਏਜ ਹੋਊਗੀ। ਕਨਸਟੀਟਿਊਸ਼ਨ ਦੇ ਵਿੱਚ, ਭਾਰਤੀ ਸੰਵਿਧਾਨ 'ਚ ਕਿੱਥੇ ਲਿਖਿਆ ਹੋਇਆ ਹੈ? ਸੋ ਇਹ ਫੋਕੇ ਦਾਅਵੇ ਦਾਅਵੇ ਹੈ ਤੇ ਇਹ ਅਸੀਂ ਸਮਝਦੇ ਹਾਂ ਵੀ ਕੇਂਦਰ ਸਰਕਾਰ ਦਾ ਇਹਨਾਂ ਜਿਹੜੀਆਂ ਆਰਥਿਕ ਗੱਲਾਂ ਨੇ ਇਹਨਾਂ ਦੇ ਰਾਹੀਂ ਉਹਨਾਂ ਦੇ ਉੱਤੇ ਰਾਜਨੀਤਿਕ ਤੇ ਆਪਣਾ ਵਿਚਾਰਧਾਰਕ ਦਬਾਅ ਬਣਾਉਣ ਦਾ ਜਿਹੜਾ ਤਰੀਕਾ ਹੈ ਉਹੀ ਹੈ। ਅਸੀਂ ਸਮਝਦੇ ਹਾਂ ਵੀ ਤਾਮਿਲਨਾਡੂ ਨੂੰ ਜਿੱਥੇ ਅਸੀਂ ਸ਼ਾਬਾਸ਼ ਦਿੰਦੇ ਹਾਂ, ਉੱਥੇ ਜਿਹੜੀਆਂ ਬਾਕੀ ਗੈਰ ਭਾਜਪਾ ਸਰਕਾਰਾਂ ਨੇ ਉਹਨਾਂ ਨੂੰ ਵੀ ਇਹਨਾਂ ਉੱਤੇ ਅਸੂਲੀ ਜਿਹੜੇ ਸਟੈਂਡ ਹੈ ਉਹ ਲੈਣੇ ਚਾਹੀਦੇ ਹੈ ਅਜਿਹੇ ਮੁੱਦਿਆਂ ਦੇ ਉੱਤੇ, ਨਹੀਂ ਤਾਂ ਇਹ ਇੱਕ ਤਾਨਾਸ਼ਾਹ ਸਰਕਾਰ, ਇੱਕ ਇਕਾਤਮਕ ਸਰਕਾਰ, ਗੈਰ ਸੰਘੀ ਢਾਂਚਾ ਸਰਕਾਰ ਬਣਦੀ ਜਾ ਰਹੀ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਤਾਮਿਲਨਾਡੂ ਤੋਂ ਜਿਹੜਾ ਇੱਕ ਮੈਗਜ਼ੀਨ ਛਪਦਾ ਹੈਗਾ ਵਿਕਾਤਨ, ਉਸ ਦੇ ਵਿੱਚ ਮੋਦੀ ਜੀ ਬੇੜੀਆਂ ਦੇ ਵਿੱਚ ਜਕੜੇ ਹੋਏ ਆ, ਉਹਨਾਂ ਦੇ ਪੈਰਾਂ ਤੇ ਹੱਥਾਂ ਨੂੰ ਬੇੜੀਆਂ ਲੱਗੀਆਂ ਹੋਈਆਂ ਨੇ, ਟਰੰਪ ਸਾਹਿਬ ਕੋਲ ਬੈਠੇ ਹੱਸ ਰਹੇ ਹੈ। ਤੇ ਉਹ ਜਿਹੜਾ ਕਾਰਟੂਨ ਛਪਿਆ ਉਹਦੇ ਤੇ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀ ਵੀ ਬੜਾ ਰੌਲਾ ਪਿਆ ਹੋਇਆ ਹੈ। ਤੇ ਉਹਨਾਂ ਨੇ ਉਦੋਂ ਇਹ ਦੱਸਿਆ ਸੀ ਵੀ ਸਾਨੂੰ ਸਾਡੇ ਕੋਈ ਕਿਸੇ ਤਰ੍ਹਾਂ ਦਾ ਨੋਟਿਸ ਨਹੀਂ ਆਇਆ, ਇਨਫੋਰਮੇਸ਼ਨ ਐਂਡ ਬਰਾਡਕਾਸਟਿੰਗ ਮਿਨਿਸਟਰੀ ਦਾ ਵੀ ਨਹੀਂ ਆਇਆ, ਕਿਸੇ ਹੋਰ ਦਾ ਵੀ ਨਹੀਂ ਆਇਆ, ਪਰ ਸਾਡੀ ਵੈਬਸਾਈਟ ਬਲੌਕ ਹੋਈ ਪਈ ਹੈ।
ਤੇ ਹੁਣ ਕੱਲ੍ਹ ਪਤਾ ਲੱਗਿਆ ਵੀ ਇਹ ਮਿਨਿਸਟਰੀ ਨੇ ਆਰਡਰ ਪਾਸ ਕੀਤਾ ਤੇ ਉਹ ਉਹਨਾਂ ਨੂੰ ਦੱਸਿਆ ਨਹੀਂਗਾ। ਤੇ ਜਦੋਂ ਉਸ ਮਿਨਿਸਟਰ ਨੂੰ ਪੁੱਛਿਆ ਗਿਆ ਐਲ ਮੁਰੂਗਨ ਨੂੰ, ਤਾਂ ਉਹ ਆਊਂ ਗਾਊਂ ਕਰ ਗਿਆ, ਉਹਨੇ ਕੁਝ ਦੱਸਿਆ ਨਹੀਂਗਾ ਵੀ ਹਾਂ ਅਸੀਂ ਕਰਤਾ ਜਾਂ ਨਹੀਂ ਕਰਤਾ। ਕੱਲ੍ਹ ਆਫੀਸ਼ੀਅਲੀ ਪਤਾ ਲੱਗ ਗਿਆ ਵੀ ਇਹ ਹਾਂ ਆਰਡਰ ਪਾਸ ਕੀਤਾ ਉਹਨੇ। ਉਹ ਆਰਡਰ ਪਾਸ ਕਰਨ ਦਾ ਕੀ ਆਧਾਰ ਹੈ? ਕੋਈ ਵੀ ਨਹੀਂਗਾ। ਉਹਨਾਂ ਦਾ ਬੜਾ ਵੱਡਾ ਹਿੱਕ ਠੋਕ ਕੇ ਐਲਾਨ ਹੈ ਕਿ ਅਸੀਂ ਬਹੁਤ ਲੰਬੇ ਸਮੇਂ ਤੋਂ ਸਾਡਾ ਜਿਹੜਾ ਇਹ ਅਸੀਂ ਕਾਰਟੂਨ ਬਣਾਉਂਦੇ ਆ, ਉਹਦਾ ਸਾਡਾ ਲੰਬਾ ਇਤਿਹਾਸ ਹੈ। ਅਸੀਂ ਜਿਹੜਾ ਵਿੰਸਟਨ ਚਰਚਲ ਹੈ ਉਹਦੇ ਵੀ ਕਾਰਟੂਨ ਬਣਾਏ ਸੀਗੇ, ਉਹਦੀ ਵੀ ਖਿੱਲੀ ਉਡਾਈ ਸੀ ਕਈ ਗੱਲਾਂ ਦੇ ਵਿੱਚ। ਸਾਡੀ ਬੜੀ ਲੰਬੇ ਸਮੇਂ ਦੀ ਰਾਜਨੀਤਿਕ ਤੇ ਜਿਹੜੀ ਹਿਸਟਰੀ ਹੈ ਇਸ ਗੱਲ ਦੀ ਕਾਰਟੂਨਾਂ ਦੀ। ਜਵਾਹਰ ਲਾਲ ਨਹਿਰੂ ਦੇ ਅਸੀਂ ਬਣਾਏ ਹੋਏ ਆ, ਇੰਦਰਾ ਗਾਂਧੀ, ਰਾਜੀਵ ਗਾਂਧੀ ਦੇ ਬਣਾਏ ਹੋਏ ਆ, ਵੀਪੀ ਸਿੰਘ ਦੇ ਬਣਾਏ ਹੋਏ ਆ, ਅਟਲ ਬਿਹਾਰੀ ਵਾਜਪਾਈ ਦੇ ਬਣਾਏ ਹੋਏ ਆ, ਨਰਸਿਮਹਾ ਰਾਓ ਦੇ ਬਣਾਏ ਹੋਏ ਆ, ਡਾਕਟਰ ਮਨਮੋਹਨ ਸਿੰਘ ਦੇ ਬਣਾਏ ਹੋਏ ਆ, ਮੋਦੀ ਜੀ ਦੇ ਬਣਾਏ ਹੋਏ ਆ। ਅਸੀਂ ਸਾਡੇ ਜਿਹੜੇ ਸੂਬੇ ਦੇ ਆਗੂ ਨੇ ਰਹੇ, ਕਾਮਰਾਜ ਜਿਹੜੇ ਮੁੱਖ ਮੰਤਰੀ ਰਹੇ ਆ ਬਹੁਤ ਮਸ਼ਹੂਰ, ਉਹਦੇ ਬਣਾਏ ਹੋਏ ਆ, ਅੰਨਾ ਦੇ ਬਣਾਏ ਹੋਏ ਆ, ਕਰੁਣਾਨਿਧੀ ਦੇ ਬਣਾਏ ਹੋਏ ਆ, ਐਮ ਜੀ ਰਾਮਾਚੰਦਰਨ ਦੇ ਬਣਾਏ ਹੋਏ ਆ, ਜੈ ਲਲਿਤਾ ਦੇ ਬਣਾਏ ਹੋਏ ਆ, ਈ ਪੀ ਐਸ, ਓ ਪੀ ਐਸ, ਇੱਥੋਂ ਤੱਕ ਕਿ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਸਾਡਾ ਸਟਾਲਿਨ, ਉਹਦੇ ਵੀ ਕਾਰਟੂਨ ਬਣਾਏ ਹੋਏ ਆ। ਇਹ ਅਸੀਂ ਜਾਰੀ ਰੱਖਾਂਗੇ, ਕਰ ਲਓ ਜੋ ਮਰਜ਼ੀ ਕਰਦੇ ਹੋ। ਉਹਨਾਂ ਨੂੰ ਅਸੀਂ Sangram TV ਵੱਲੋਂ ਸੰਗਰਾਮੀ ਸਲਾਮ ਪੇਸ਼ ਕਰਦੇ ਹਾਂ ਕਿ ਜੇ ਲੜੀਏ ਇਹਨਾਂ ਹਾਕਮਾਂ ਵਿਰੁੱਧ, ਹਿੱਕ ਡਾਹ ਕੇ ਲੜੀਏ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।